ਹਾਂਜੀ ਪੰਜਾਬੀਓ ਕਹਿੰਦੇ ਪਠਾਨ ਮਾਜਰਾ ਠਾ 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 ਕਰ ਗਿਆ ਕਹਿੰਦੇ ਗੋਲੀ ਚਲਾ ਕੇ ਭੱਜ ਗਿਆ ਫਰਾਰ ਹੋ ਗਿਆ ਜੀ ਇੱਕ ਪੁਲਿਸ ਵਾਲੇ ਦੇ ਗੋਲੀ ਵੱਜ ਗਈ ਕਹਿੰਦੇ ਤਿੰਨ ਪਿਸਤੌਲ ਫੜੇ ਗਏ ਇੱਕ ਵਿੱਚੋਂ ਕਹਿੰਦੇ ਬੰਦਾ ਵੀ ਨਾਲ ਦਾ ਫੜ ਲਿਆ ਕਹਿੰਦੇ ਬਲਾਤਕਾਰ ਦਾ ਪਰਚਾ ਵੀ ਦਰਜ ਹੋ ਗਿਆ 376 ਦਾ ਇੱਕ ਤਰੀਕ ਨੂੰ 173/25 ਐਫ ਆਈ ਆਰ ਕਹਿੰਦੇ ਦਰਜ ਹੋ ਗਏ ਜੀ ਪਠਾਨ ਮਾਜਰੇ ਦੇ ਖਿਲਾਫ ਆਪਾਂ ਨੂੰ ਪਤਾ ਹੀ ਆ ਵੀ ਕਿਵੇਂ ਸਰਕਾਰਾਂ ਤੇ ਕਿਵੇਂ ਪੁਲਿਸ ਮਾਹੌਲ ਬਣਾਉਂਦੇ ਆ ਵੀ ਅਸੀਂ ਗ੍ਰਫਦਾਰ ਕਰਨ ਗਏ ਮਰੋਂ ਫਾਇਰਿੰਗ ਕਰਤੀ ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦਾ ਮਾਰਤਾ ਅਸੀਂ ਬੰਦਾ ਫਟੜ ਕਰਤਾ ਇਹ ਤਾਂ ਆਪਾਂ ਰੋਜ਼ ਦੀਆਂ ਕਿਧਨਾਵਾਂ ਪੰਜਾਬ ਦੇ ਵਿੱਚ ਝੂਠੇ ਮੁਕਾਬਲਿਆਂ ਦੀਆਂ ਦੇਖ ਰਹੇ ਹਾਂ ਹੁਣ ਕੀ ਇਹ ਆਪਣੇ ਐਮਐਲਏ ਦਾ ਵੀ ਅਸੀਂ ਕੋਈ ਝੂਠਾ ਮੁਕਾਬਲਾ ਬਣਾ ਦੇਣਗੇ ਹੋ ਸਕਦਾ ਸੰਭਵ ਆ ਜਿਵੇਂ ਉਹ ਕਹਿ ਰਿਹਾ ਪਠਾਨ ਮਾਨ ਨੇ ਕਿ ਮੇਰੇ ਕੋਲੇ ਇਹਨਾਂ ਦੀਆਂ ਲੀਲੀਆਂ ਕਾਲੀਆਂ ਫਿਲਮਾਂ ਹੈਗੀਆਂ ਦਿੱਲੀ ਵਾਲਿਆਂ ਦੀਆਂ ਮੈਂ ਉਹ ਚਲਾ ਦੇਣੀ ਆ ਹੋ ਸਕਦਾ ਹੈ ਆਪਦੀ ਬਦਨਾਮੀ ਦੇ ਡਰੋਂ ਕੱਲ ਨੂੰ ਕੋਈ ਇਹੋ ਜਿਹਾ ਕਹਾਣੀ ਘੜ ਦੇਣ ਰਚ ਦੇਣ ਕੋਈ ਵੱਡੀ ਗੱਲ ਨਹੀਂ ਹੈਗੀ ਸਵਾਲ ਇਹ ਨਹੀਂ ਸਵਾਲ ਪੰਜਾਬੀ ਵਾਜ ਇਹ ਪੈਦਾ ਹੁੰਦਾ ਪਠਾਨ ਮਾਜਰਾ ਚੰਗਾ ਸੀ ਜਾਂ ਪਠਾਨ ਮਾਜਰਾ ਮਾੜਾ ਸੀ ਇਹ ਇੱਕ ਅਲੱਗ ਵਿਸ਼ਾ ਅਲੱਗ ਮੁੱਦਾ ਗੱਲ ਆ ਧਕੇ ਸ਼ਾਹੀ ਦੀ ਗੱਲ ਹੈ ਨਾਦਰ ਸ਼ਾਹੀ ਦੀ ਗੱਲ ਹੈ ਜਿਹੜੀ ਇਹ ਜਬਰੀ ਜਵਾਨ ਬੰਦੀ ਕਰ ਰਿਹਾ ਤਾਲਾ ਬੰਦੀ ਕਰ ਰਿਹਾ ਗੱਲ ਉਹਦੀ ਆ ਮੈਂ ਪੁੱਛਣਾ ਚਾਹਣਾ ਬਾਕਰ ਵਾਲਿਆਂ ਨੂੰ ਦਿੱਲੀ ਵਾਲਿਆਂ ਨੂੰ ਵੀ ਜਦੋਂ 3-3.5 ਸਾਲ ਦਾ ਪੌਣੇ 4 ਸਾਲ ਦਾ ਸੋਡੀ ਪਾਰਟੀ ਦੇ ਵਿੱਚ ਬੰਦਾ ਐਮਐਲਏ ਆ ਬਤਾਰ ਐਮਐਲਏ ਕੰਮ ਕਰ ਰਿਹਾ ਤੇ ਇਹ ਰੌਲਾ ਦਾ ਇਸ ਬੀਬੀ ਨਾਲ ਕਹੀ ਚਿਰਦਾ ਬਈ ਇਹ ਰੌਲਾ ਦਾ ਪਿਛਲੇ 11 ਸਾਲ ਦਾ ਪੁਰਾਣਾ ਮਸਲਾ ਹੈ ਤੇ ਜਿਹੜਾ ਤੁਹਾਡੀ ਸਰਕਾਰ ਵੇਲੇ ਮਸਲਾ ਉੱਠਿਆ ਸੀਗਾ ਜੇ ਪਠਾਨ ਮਾਜਰਾ ਮਾਰਾ ਸੀ ਜੇ ਪਠਾਨ ਮਾਜਰੇ ਨੇ ਹਜੇ ਕੋਈ ਗੱਲਬਾਤ ਕੀਤੀ ਸੀ ਤਾਂ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ ਕਿਉਂ ਬੱਕਰ ਚ ਸਾਹ ਕੇ ਰੱਖਿਆ ਫਿਰ ਹੁਣ ਕਹਿੰਦੇ ਪਠਾਨ ਮਾਜਰਾ ਪਹਿਲਾਂ 30 ਨੂੰ ਬੋਲਿਆ ਫਿਰ 31 ਨੂੰ ਉਹਨੇ ਫੱਟੇ ਜੱਕਦੇ ਉਹਨੇ ਕਹਿਤਾ ਵੀ ਦਿੱਲੀ ਵਾਲੇ ਲੁਟੇਰੇ ਅਫਗਾਨੀ ਨੂੰ ਭੜੇ ਲੁਟੇਰੇ ਆ ਪੰਜਾਬ ਨੂੰ ਲੁੱਟ ਰਹੇ ਆ ਸਾਡੇ ਇੱਥੇ ਵੀਡੀਓ ਕੋਲੋਂ ਸਾਡੇ ਡੀਪੀਓ ਦੇ ਕੋਲੋਂ ਪੰਚਾਇਤੀ ਜ਼ਮੀਨਾਂ ਰਿਕਾਰਡ ਮੰਗ ਰਹੇ ਆ ਤਾਂ ਕਿ ਪੰਚਾਇਤੀ ਜ਼ਮੀਨਾਂ ਵੇਚ ਸਕਣ ਇਹ ਪੰਜਾਬ ਦੀਆਂ ਉਹਦੇ ਲਈ ਕਹਿੰਦਾ ਮੈਂ ਜਵਾਬ ਦਿੰਦਾ ਹੜਾਂ ਦੀ ਵੀ ਉਹਨੇ ਗੱਲਬਾਤ ਕੀਤੀ ਜਦੋਂ ਉਹਨੇ ਸਾਰੇ ਨੰਗੇ ਕਰਤੇ ਖੋਲ ਤੇ ਚਿੱਠੇ ਚੱਕ ਕੇ ਕਹਿੰਦੇ ਉਹਦੇ ਉੱਤੇ ਇੱਕ ਤਰੀਕ ਨੂੰ 1925 ਨੂੰ ਬਲਾਸਕਾਰ ਦਾ ਪਰਚਾ ਉਸੇ ਬੀਬੀ ਵੱਲੋਂ ਦਵਾਤਾ ਜਿਹੜੀ ਬੀਬੀ ਨਾਲ ਉਹਦਾ ਕੇਸ ਹਾਈ ਕੋਰਟ ਦੇ ਵਿੱਚ ਵੀ ਚੱਲ ਰਿਹਾ ਹੈ ਤੇ ਇਸ 3.5 ਸਾਲ ਪਹਿਲਾਂ ਵੀ ਇਹ ਮਾਮਲਾ ਉੱਠਿਆ ਸੀ ਸੋ ਗੱਲ ਇਹ ਆ ਵੀ ਇੱਥੇ ਇੱਕ ਇਹਨਾਂ ਦਾ ਬਲਤੇਜ ਪੰਨੂ ਆ ਬਲਾਰਾ ਇਹਨਾਂ ਦਾ মিডিਆ ਸਲਾਹਕਾਰ ਹੈ ਉਹ ਜਨਾਬ ਕਹਿ ਰਹੇ ਆ ਕਿ ਇਹਦੇ ਬਲਾਤਕਾਰ ਦਾ ਪਰਚਾ ਇਹ ਬੀਬੀ ਨੂੰ ਬਲੈਕਮੇਲ ਕਰਦਾ ਸੀ ਹੋ ਸਕਦਾ ਬੀਬੀ ਨੂੰ ਕੱਲ ਨੂੰ ਅੱਗੇ ਲਿਆਉਣ ਸਰਕਾਰ ਅੱਗੇ ਲਿਆ ਕੇ মিডিਆ ਤੇ ਬਿਠਾ ਦੇ ਉਹ ਵੀ ਐ ਕਹੀ ਮੈਂ ਐ ਕਰਦੀ ਸੀ ਮੈਨੂੰ ਬਲੈਕਮੇਲ ਕਰਦਾ ਸੀ ਮੇਰੀਆਂ ਲੀਲੀਆਂ ਫਲਮਾਂ ਕਰਕੇ ਕਰਦਾ ਸੀ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਬੀਬੀ ਇਲਜ਼ਾਮ ਲਾ ਕੇ ਕੱਲ ਨੂੰ ਕੁਝ ਵੀ ਕਰ ਸਕਦੀ ਆ ਕੱਲ ਨੂੰ ਉਹ ਵੀ ਸਾਹਮਣੇ ਆ ਸਕਦੀ ਆ ਲਿਆ ਸਕਦੀ ਆ ਸਰਕਾਰ ਨੂੰ ਸਾਹਮਣੇ ਤਾਂ ਸਵਾਲ ਇਹ ਪੈਦਾ ਹੁੰਦਾ ਬਲਤੇਜ ਪੰਨੂ ਸਿਆ ਅੱਜ ਤੂੰ ਕਹਿ ਰਿਹਾ ਕਿ ਪਠਾਨ ਮਾਜਰੇ ਤੇ ਬਲਾਤਕਾਰ ਦਾ ਪਰਚਾ ਦਰਜ ਹੋ ਗਿਆ ਇਹ ਬੀਬੀ ਨੂੰ ਐ ਤੰਗ ਕਰਦਾ ਸੀ ਇਹ ਬੀਬੀ ਨਾਲ ਐ ਬਲੈਕਮੇਲ ਕਰਦਾ ਸੀ ਪੰਨੂ ਸਿਆ ਤੇਰੇ ਤੇ ਵੀ ਯਾਦ ਹੋਵੇ ਬਲਾਤਕਾਰ ਦਾ ਪਰਚਾ ਦਰਜ ਹੋਇਆ ਸੀ ਤੈਨੂੰ ਚੱਕ ਕੇ ਪਟਿਆਲੇ ਜਿਹੜਾ ਸਿਰਦਾ ਸੀ ਅਸੀਂ ਵੀ ਉਹਦੇ ਤੇਰੇ ਹੱਕ ਚ ਆਏ ਵੀ ਸੀ ਕਿਤੇ ਬੋਲੇ ਵੀ ਸੀਗੇ ਵੀ ਧੱਕਾ ਹੈ ਅਕਾਲੀ ਸਰਕਾਰ ਨੇ ਪਰਚਾ ਦਿੱਤਾ ਸੀਗਾ ਉਦੋਂ ਤੂੰ ਵੀ ਰੌਲਾ ਪਾਉਂਦਾ ਸੀ ਕਲਪਤਾ ਸੀ ਪ੍ਰਿੰਟਦਾ ਸੀਗਾ ਕਿ ਮੇਰੇ ਝੂਠਾ ਪਰਚਾ ਦਰਜ ਹੋਇਆ ਹੈ ਇਹ ਕਾਲੀ ਸਰਕਾਰ ਦੀ ਦੇਣ ਹੈ ਕਈ ਕਾਲੀ ਲੀਡਰਾਂ ਦੇ ਤੂੰ ਨਾਂ ਵੀ ਲਏ ਸੀ ਕਈ ਮੰਤਰੀਆਂ ਦਾ ਜ਼ਿਕਰ ਵੀ ਤੂੰ ਕੀਤਾ ਸੀ ਤੇਰੇ ਵਾਲਾ ਜੇ ਪਰਚਾ ਸਰਕਾਰ ਝੂਠਾ ਕਰ ਸਕਦੀ ਹੈ ਤੇ ਅੱਜ ਸਰਕਾਰ ਪਠਾਨ ਮਾਜਰੇ ਨਾਲ ਕੀ ਕਰ ਰਹੀ ਹੈ ਪੰਜਾਬ ਦੇ ਲੋਕੋ ਇਹਦੇ ਕਈ ਪਹਿਲੂ ਐ ਇਸ ਮਸਲੇ ਦੇ ਆਪਾਂ ਕਈ ਵਾਰੀ ਭਾਵਕ ਹੋ ਕੇ ਇੱਕ ਪਾਸੇ ਨੂੰ ਗੱਲ ਨੂੰ ਲੈ ਜਾਂਦੇ ਆ ਇਹਦਾ ਦੂਜਾ ਪਹਿਲੂ ਇੱਕ ਇਹ ਵੀ ਹੈ ਵੀ ਜਿਹੜੇ ਆਹ ਮਾੜਾ ਮਾੜਾ ਹੁਣ ਤੜਕਣਾ ਸ਼ੁਰੂ ਹੋਏ ਸੀਗੇ ਇਹ ਜਿਹੜੇ 92 ਗੁੰਗੇ ਇਹਨਾਂ ਦੇ 92 93 ਐਮਐਲਏ ਮੰਤਰੀ ਐ ਹੁਣ ਆਕਤਾਰੀਆ ਵੀ ਮਾੜਾ ਮੋਟਾ ਬੋਲਣ ਲੱਗਿਆ ਸੀਗਾ ਇਹਨਾਂ ਨੇ ਦੇਖਿਆ ਵੀ ਜੇ ਪਠਾਨ ਮਾਰੇ ਨੂੰ ਨੱਥ ਨਾ ਪਾਈ ਤਾਂ ਜਿੰਨੇ ਵੀ ਆਹ ਦੂਜੇ ਇਹਨਾਂ ਦੇ ਐਮਐਲਏ ਹੈਗੇ ਆ ਇਹ ਹੌਲੀ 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 ਕਰਕੇ ਸਾਰੇ ਬਗਾਵਤ ਕਰਨਗੇ ਜੇ ਇਸ ਬਗਾਵਤ ਨੂੰ ਆਪਾਂ ਠੱਪ ਕਰਨਾ ਨੂੰ ਦੱਬਣਾ ਤਾਂ ਚੰਗੀ ਤਰ੍ਹਾਂ ਸਭ ਕੁਝ ਸਿਖਾਓ ਨਾ ਬੁਲਾਦਕਾਰ ਦਾ ਪਰਚਾ ਤਾਂ ਹੈਗਾ ਹੀ ਆ ਨਾਲਾ ਤਨਹੋ ਸੱਤ ਹੋਰ ਵੀ ਮੜ ਦਿਓ ਜਿਹੜਾ ਉਹਨੇ ਕਿਸੇ ਵੀ ਗੋਲੀ ਚਲਾਤੀ ਤੇ ਉਹ ਪੁਲਿਸ ਵਾਲੇ ਦੇ ਲੱਗ ਗਈ ਤੇ ਨਾਲ ਇੱਕ ਮੁਕੱਦਮਾ ਇਹ ਵੀ ਫਟਕਾਰ ਦਿਓ ਤਾਂ ਕਿ ਛੇਤੀ ਜੀ ਦੀ ਜ਼ਮਾਨਤ ਨਾ ਹੋਵੇ ਤੇ ਦੂਜੇ ਜਿਹੜੇ ਆ 92 ਨਾਲ ਦੇ ਘੁੱਗੂ ਹੈਗੇ ਆ ਗੁੰਗੇ ਉੱਠ ਉਹ ਹੁਣ ਬੋਲਣਾ ਸ਼ੁਰੂ ਕਰ ਰਹੇ ਸੀਗੇ ਇਹਨਾਂ ਦੇ ਵੀ ਖੰਬ ਠੱਪ ਦਿਓ ਇਹ ਵੀ ਦੱਬ ਦੇ ਛੇ ਬਹੁਤ ਕੋਸ਼ਿਸ਼ਾਂ ਨੇ ਹਲੇ ਸਾਹਮਣੇ ਛੁੱਟੇ ਆਉਣਾ ਹੈ ਹਲੇ ਕੁਝ ਵੀ ਨਹੀਂ ਆਮ ਤੌਰ ਤੇ ਲੋਕ ਕਿਦਾ ਇੱਕ ਦੂਜਾ ਪੱਖ ਵੀ ਦੇਖ ਰਹੇ ਆ ਵੀ ਹੁਣ ਸਾਲ ਕਰੇਗਾ ਸਰਕਾਰ ਜਾਣ ਵਾਲੀ ਹੈ ਹੋ ਸਕਦਾ ਕੋਈ ਡਰਾਮਾ ਹੀ ਹੋਵੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਹੀ ਕਹਦਾ ਵੀ ਇਸ ਮਸਲੇ ਦੇ ਕਈ ਪਹਿਲੂ ਆ ਕੁਝ ਵੀ ਹੋ ਸਕਦਾ ਉਸ ਰਾਕਰ ਨੂੰ ਭਵੰਤਮਾਨ ਵੀ ਕਹਦੇ ਕਿ ਮੈਂ ਤਾਂ ਜੀ ਦਿੱਲੀ ਵਾਲਿਆਂ ਨੇ ਦੱਬ ਲਿਆ ਸੀ ਜੀ ਮੈਨੂੰ ਤਾਂ ਤੇ ਮੈਂ ਤਾਂ ਦੇਖੋ ਹੁਣ ਤੁਹਾਡੇ ਨਾਲ ਹੈ ਤੇ ਮੈਨੂੰ ਦੁਬਾਰੇ ਚੁਣਦੇ ਹੋ ਤੇ ਮੈਂ ਪੰਜਾਬ ਦਾ ਭਲਾ ਕਰੂੰਗਾ ਕੁਝ ਵੀ ਸੰਭਵ ਆ ਪਰ ਗੱਲ ਇੱਥੇ ਜਿਹੜੀ ਹੋ ਰਹੀ ਆ ਗੱਲ ਹੋ ਰਹੀ ਏ ਇੱਥੇ ਦਿੱਲੀ ਵਾਲੇ ਜਿਹੜੇ ਪੰਜਾਬ ਦੇ ਸਰਮੌਰ ਬਣ ਬੈਠੇ ਆ ਸਰਦਾਰ ਬਣ ਬੈਠੇ ਆ ਦਿੱਲੀ ਦੇ ਰਾਜੇ ਦਿੱਲੀ ਵਾਲੇ ਜਿਹੜੇ ਪੰਜਾਬ ਦੇ ਰਾਜੇ ਬਣ ਬੈਠੇ ਆ ਉਹ ਪੰਜਾਬ ਨੂੰ ਕਿਵੇਂ ਦੱਬ ਰਹੇ ਆ ਕਿਵੇਂ ਕੁਚਲ ਰਹੇ ਆ ਕਿਵੇਂ ਲੁੱਟ ਰਹੇ ਆ ਜਿਵੇਂ ਸ਼ੋਧੀਆਂ ਕਹਿੰਦਾ ਸੀ ਸਾਮ-ਦਾਮ ਦੰਡ ਭੇਦ ਕੁੱਟਾਂਗੇ ਕੁੱਟਾਂਗੇ ਮਾਰਾਂਗੇ ਬ੍ਰਾਹਮਾਂਗੇ ਲਾਲਚ ਦੇਵਾਂਗੇ ਸਾਰੇ ਹੱਥ ਕੰਡੇ ਪਣਾਵਾਂਗੇ ਇਹ ਸਿਸ਼ੋਧੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਿਆਨ ਦਿੱਤਾ ਸੀ ਉਹ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਵੀ ਜਿਹੜਾ ਬੰਦਾ ਵੀ ਬੋਲੂਗਾ ਪੰਜਾਬ ਦਾ ਇਹ ਗੱਲ ਤਾਂ ਸਾਫ਼ ਹੋ ਗਈ ਕਿ ਭਵੰਤ ਦੇ ਪੱਲੇ ਕੁਝ ਨਹੀਂ ਭਵੰਤ ਦੇ ਹੱਥ ਬਸ ਕੱਖ ਨਹੀਂ ਹੈਗਾ ਇਹ ਗੱਲ ਤਾਂ ਸਾਫ਼ ਆ ਇਹ ਤਾਂ ਸਿਰਫ ਰੌੜ ਦੀ ਮੋਰ ਆ ਬੰਦਾ ਇਹਨੂੰ ਕੋਈ ਪੁੱਛਿਆ ਨਹੀਂ ਜਾਂਦਾ ਸਿੱਧੇ ਆਰਡਰ ਪੰਜਾਬ ਦੇ ਡੀਜੀਪੀ ਨੂੰ ਦਿੱਲੀੋਂ ਆਉਂਦੇ ਆ ਵੀ ਫਲਾਨਾ ਬੰਦਾ ਚੱਕ ਲਿਆ ਫਲਾਨੇ ਦੇ ਪਰਚਾ ਦੇ ਦੇ ਫਲਾਨੇ ਨਾਲ ਐ ਕਰਦੇ ਹੋ ਫਲਾਨਾ ਅੰਦਰ ਤੋਂ ਉਹਨਾਂ ਦੇ ਉਹ ਫਲਾਨਾ ਆ ਛੱਡ ਦਿਓ ਕਰਦੇ ਹੋ ਇਹ ਸਾਰੇ ਜਿਹੜੇ ਇਹਨਾਂ ਨੂੰ ਆਰਡਰ ਹੋ ਰਹੇ ਆ ਫਰਮਾਨ ਜਿਹੜੇ ਜਾਰੀ ਹੋ ਰਹੇ ਆ ਬਾਈ ਉਹ ਤਾਂ ਹਾਂ ਦਿੱਲੀ ਵਾਲਿਆਂ ਦੇ ਹੀ ਹੋ ਰਹੇ ਆ ਸਿੱਧਾ ਡੀਜੀਪੀ ਨੂੰ ਉੱਤੋਂ ਹਕਮਾਉਂਦਾ ਤੇ ਡੀਜੀਪੀ ਥੱਲੇ ਹੁਕਮ ਚਾਰ ਦਿੰਦਾ ਐਸਐਸਪੀ ਨੂੰ ਚੱਕ ਲੋ ਬੰਦਾ ਝੂਠਾ ਸੱਚਾ ਜੋ ਮਰਜੀ ਐ ਇਹ ਬਾਅਦ ਦੇਖਾਂ ਇੱਕ ਨਾ ਦੱਬਦੇ ਕਿਦੀ ਸੋ ਜੋ ਵੀ ਬੋਲਿਆ ਪਠਾਨ ਮਾਜਰੇ ਨੇ ਉਹ ਸੱਚ ਬੋਲਿਆ ਤੇ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਬਾਈ ਉਹ ਗੱਲ ਤਰਸੇਨ ਸਿੰਘ ਜਤਵਾਲ ਕਹਿ ਰਿਹਾ ਹੈ ਕਿ ਬਾਈ ਕਹਿੰਦਾ ਬਾਈ ਇਹ ਸਰਕਾਰ ਦੁਆਰੇ ਬਣਾਉਣ ਦੀ ਸਕੀਮ ਕਰਨਗੇ ਡਰਾਮਾ ਰਚ ਕੇ ਜਜਵਾਤੀ ਕਰਕੇ ਲੋਕਾਂ ਨੂੰ ਸਹਿਮਤੀ ਲੈ ਕੇ ਹਮਦਰਦੀ ਲੈ ਕੇ ਬਿੱਦਲੀ ਵਾਲਿਆਂ ਦਾ ਬੱਕੇ ਰੱਖੇ ਸੀਗੇ ਛਾ ਅਸੀਂ ਤਾਂ ਉਹ ਭਰਾਵੋ ਦਿੱਲੀ ਵਾਲੇ ਇੱਕ ਨਹੀਂ ਦਿੱਲੀ ਵਾਲੇ ਕਹੀ ਹੈ ਦਿੱਲੀ ਵਾਲੇ ਭਾਜਪਾ ਵਾਲੇ ਵੀ ਆ ਇਹ ਜਿਹੜਾ ਡਰਾਮਾ ਕਰਨਗੇ ਨਾ ਵੀ ਸਾਨੂੰ ਦਿੱਲੀ ਵਾਲਿਆਂ ਦਾਬ ਲਿਆ ਹੁਣ ਦੁਬਾਰੇ ਚੁਣਦੇਓ ਤੇ ਦੁਬਾਰੇ ਪੰਜਾਬ ਦਾ ਭਲਾ ਕਰ ਲਾਂਗੇ ਤਾਂ ਦੁਬਾਰੇ ਬੀਜੇਪੀ ਵਾਲੇ ਦਿੱਲੀ ਵਾਲੇ ਉਹ ਵੀ ਇਹਨਾਂ ਨੂੰ ਦੱਬਣਗੇ ਦੱਬਣਗੇ ਇਹਨਾਂ ਲਈ ਉਹਨਾਂ ਦੇ ਅੱਗੇ ਵੀ ਜੁਰਤ ਨਹੀਂ ਹੈਗੀ ਾਕਾਤ ਨਹੀਂ ਹੈਗੀ ਕਿ ਪੰਜਾਬ ਦੀ ਗੱਲ ਕਰ ਜਾਵਾਂ ਹੁਣ ਜਿਵੇਂ ਹੜਾਂ ਦੇ ਵਿੱਚ ਆ ਬਾਰ-ਬਾਰ ਗੱਲ ਕਰਦੇ ਆ ਕਿ ਜਿਸ ਤਰੀਕੇ ਨਾਲ ਹੜਾਂ ਦੇ ਵਿੱਚ ਪੰਜਾਬ ਘਿਰਿਆ ਹੋਇਆ ਮਰ ਰਿਹਾ ਹੈ ਤੇ ਇਹ ਚਿੱਠੀਆਂ ਲਿਖਣ ਤੇ ਮਸਰੂਫ ਨੇ ਜਦੋਂ ਲੜਾਈ ਲੜਨ ਦੀ ਗੱਲ ਹੋਵੇ ਜਦੋਂ ਹੱਕ ਦੀ ਗੱਲ ਹੋਵੇ ਹੱਕ ਮੰਗਣ ਦੀ ਗੱਲ ਉਹ ਚਿੱਠੀਆਂ ਨਹੀਂ ਲਿਖੀਆਂ ਜਾਂਦੀਆਂ ਉਹ ਲੋਕਾਂ ਨੂੰ ਚਕੰਨੇ ਸੁਚੇਤ ਕੀਤਾ ਜਾਂਦਾ ਹੈ ਲੋਕਾਂ ਨੂੰ ਜਗਾਇਆ ਜਾਂਦਾ ਵੀ ਭਾਈ ਸਾਡੇ ਨਾਲ ਧੱਕਾ ਕਰ ਰਿਹਾ ਹੈ ਅੱਜ ਤੱਕ ਕੈਦਨ ਹੋ ਗਿਆ ਅਜ 15 ਦਿਨ 12 ਦਿਨ ਹੋ ਗਏ ਹਾਂ ਹਾਕਰ ਮੱਛੀ ਨੂੰ ਪੰਜਾਬ ਦੇ ਵਿੱਚ ਤੇ ਕਿਸੇ ਪੀਐਮਓ ਦਫ਼ਤਰ ਦੇ ਵਿੱਚੋਂ ਕਿਸੇ ਪ੍ਰਾਈਮ ਮਿਨਿਸਟਰ ਦਾ ਕਿਸੇ ਗ੍ਰਹਿ ਮੰਤਰੀ ਦਾ ਇੱਕ ਬਿਆਨ ਤੱਕ ਨਹੀਂ ਹੈਗਾ ਨਾਲ ਇੱਥੇ ਸਾਡੇ ਜੰਮੂ ਕਸ਼ਮੀਰ ਤੋਂ ਆ ਕੇ ਗ੍ਰਹਿ ਮੰਤਰੀ ਮੁੜ ਜਾਂਦਾ ਉਧਰੋਂ ਪ੍ਰਧਾਨ ਮੰਤਰੀ ਅਫਗਾਨਿਸਤਾਨ ਚ ਆਏ ਹੋਏ ਪਛਾਲ ਦੇ ਉੱਤੇ ਟਵੀਟ ਕਰਦਾ ਕਿ ਅਸੀਂ afghanistan ਦੇ ਨਾਲ ਐ ਤੇ ਇੱਥੇ ਪੰਜਾਬ ਡੁੱਬ ਰਿਹਾ ਹੈ ਮਰ ਰਿਹਾ ਹੈ ਤੇ ਇੱਥੇ ਕੋਈ ਟੀਮ ਨਹੀਂ ਪਹੁੰਚੀ ਕੋਈ ਬਿਆਨ ਨਹੀਂ ਆਇਆ ਕੋਈ ਜਿਹੜੀ ਇਹਨੂੰ ਕੌਮੀ ਆਫਤ ਨਹੀਂ ਲਾਨਿਆ ਗਿਆ ਕੋਈ ਇਹਨੂੰ ਵਿਸ਼ੇਸ਼ ਪੈਕੇਜ ਨਹੀਂ ਦਿੱਤਾ ਗਿਆ ਜਾਂ ਦੇਣ ਦੀਆਂ ਗੱਲਾਂ ਹੋ ਰਹੀਆਂ ਅਬ ਬਿੱਟੂ ਵਰਗੇ ਹੋਰ ਹੀ ਛੱਡੀ ਜਾਂਦੇ ਤੁਸੀਂ ਮੰਗ ਲਓ ਜੀ ਤੁਸੀਂ ਕਰ ਲਓ ਜੀ ਦਿੰਦਾ ਨਹੀਂ ਉਹਨਾਂ ਨੂੰ ਕਿ ਕੀ ਹਾਲਾਤ ਆ ਪੰਜਾਬ ਦੇ ਸੋ ਅਸਲ ਦੇ ਵਿੱਚ ਅਸੀਂ ਫੇਰ ਉਹੀ ਗੱਲ ਕਹਿੰਨੇ ਆ ਕਿ ਪੰਜਾਬ ਨੂੰ ਇਹ ਜੇ ਝੋਲੀ ਚੱਕਾਂ ਦੀ ਲੋੜ ਨਹੀਂ ਐ ਇਹ ਜੇ ਦਬੜੂ ਕੁਚੜੂ ਜਿਹੜੇ ਲੋਕ ਨੇ ਜਿਹੜੇ ਦਾਬੇ ਨਾਲ ਡਰ ਜਾਣ ਜਿਹੜੇ ਪੈਰੀ ਡਿੱਗ ਪੈਣ ਜਾ ਕੇ ਪੰਜਾਬ ਦੀ ਗੱਲ ਹੀ ਨਾ ਕਰਨ ਉਹ ਇਹ ਲੋਕਾਂ ਦੀ ਲੋੜ ਨਹੀਂ ਪੰਜਾਬ ਦੇ ਲੋਕੋ ਪੰਜਾਬ ਨੂੰ ਲੋੜ ਹੈ ਕਿ ਠੋਕ ਕੇ ਪੰਜਾਬ ਦੀ ਗੱਲ ਕਰਨ। ਇੰਨਾ ਹੜਾਂ ਦੇ ਵਿੱਚ ਵੀ ਹੋਵੇ ਚਾਹੇ ਚਾਹੇ ਹੋਰ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ। ਸੋ ਇਸ ਕਰਕੇ ਅੱਜ ਜਿਹੜੀ ਗੱਲ ਦੇ ਉੱਤੇ ਮੈਂ ਕਹਿੰਦਾ ਚੰਗਾ ਚਾਹੇ ਮਾੜਾ ਪਰ ਇੱਕ ਵਾਰੀ ਦਿਲ ਵਾਲਾਂ ਦੀ ਐਸਾ ਪੈ ਪੂਸਤੇ ਪੈਰ ਰੱਖਿਆ ਪਠਾਨ ਮੱਜਦੇ ਨੇ ਚੀਕਾਂ ਹੀ ਪੰਗਾ ਵਾਜਦੇ ਨੇ ਖਲਾਰੇ ਪਏ ਪੈ ਗਏ ਸਾਰੇ ਉਹ ਚੰਗਾ ਮਾਰਾ ਛੱਡ ਦੋ ਨੇ ਘੱਟੋ ਘੱਟ ਯਾਰ ਇਹ ਤਾਂ ਜ਼ੁਰਤ ਦਿਖਾਤੀ ਚਾਹੇ ਉਹਦੇ ਪਰਚੇ ਹੋ ਗਏ ਉਹਨੂੰ ਜੇਲ੍ਹ ਵਿੱਚ ਜਾ ਕੇ ਛੱਡ ਦੇਣਾ ਵੀ ਹਾਂ ਯਾਰ ਤੁਸੀਂ ਲਟੇਰੇ ਆ ਓਏ ਅਫਗਾਨੀ ਨੂੰ ਭੈੜੇ ਲਟੇਰੇ ਆ ਲੁੱਟ ਰਹੇ ਹਾਂ ਪੰਜਾਬ ਨੂੰ ਬੰਦੇ ਤੁਹਾਨੂੰ ਵੀ ਕਹਿਣਾ ਹਲੇ ਵੀ ਸਮਾਂ ਹੈਗਾ ਜੇ ਮਾੜੀ ਮੋਟੀ ਆ ਉਹਦੀ ਇੱਜ਼ਤ ਬਚਾਉਣੀ ਆ ਲੋਕਾਂ 'ਚ ਤਾਂ ਚੱਕ ਦਿਓ ਝੰਡਾ ਦੱਸੋ ਸਾਰਿਆਂ ਇਹਨਾਂ ਕਰਤੂਤਾਂ ਵੀ ਦਿੱਲੀ ਵਾਲੇ ਕੀ ਕਰ ਰਹੇ ਆ ਬਲਕਿ ਇਹ ਗੱਲ ਬਾਜਬ ਕਹੀ ਆ ਪਠਾਨ ਮਜਰੇ ਨੇ ਕਿ ਕਿਸੇ ਐਮਐਲਏ ਦੇ ਕੋਲੇ ਕਿਸੇ ਮੰਤਰੀ ਦੇ ਕੋਲੇ ਇੰਨੀ ਪਾਵਰ ਨਹੀਂ ਹੈਗੀ ਵੀ ਉਹ ਆਪਣੇ ਮੁਤਾਬਕ ਕੋਈ ਚੌਂਕੀਦਾਰ ਵੀ ਲਵਾ ਲਈ ਇਹ ਗੈਜ ਗੱਲ ਆ ਤਾਂ ਲੋਕਾਂ ਨੇ ਤੁਹਾਨੂੰ ਬਣਨ ਨਹੀਂ ਦੇਣਾ ਬਣਨ ਤਾਂ ਬੈਸੇ ਨਹੀਂ ਤੁਹਾਨੂੰ ਦੇਣਾ ਇੱਕ ਸੱਜਣ ਕਹਿੰਦਾ ਕਹਿੰਦਾ ਬਾਈ ਕੱਲ ਤੂੰ ਹੋਰ ਗੱਲ ਕਰਦਾ ਅਸੀਂ ਅੱਜ ਮੈਂ ਮੈਂ ਪਠਾਨ ਮਾਜਰੇ ਦੇ ਹੱਕ 'ਚ ਨਹੀਂ ਗਿਰੇ ਨਾ ਉਹਦੇ ਮੈਂ ਖਿਲਾਫ ਆ ਨਾ ਮੈਂ ਉਹਦੇ ਹੱਕ 'ਚ ਮੈਂ ਗੱਲ ਕਰ ਰਿਹਾ ੱੱੱਕੀ ਸ਼ਹੀਦੀ ਮੈਂ ਗੱਲ ਕਰ ਰਿਹਾ ਜੋ ਇਹ ਜ਼ੁਲਮ ਕਰ ਰਹੀ ਹੈ ਇਹ ਆਵਾਜ਼ਾਂ ਦੱਬ ਰਹੇ ਇਹ ਤਾਂ ਕਹਿੰਦੇ ਦਿੱਲੀ ਵਾਲੇ ਕਿ ਸਾਨੂੰ ਮੋਦੀ ਤਾਂ ਕਰਦਾ ਈੜੀ ਮਗਰ ਪਾ ਦਿੰਦਾ ਸਾਡੇ ਸੀਬੀਆਈ ਮਗਰ ਪਾ ਦਿੰਦਾ ਸਾਡਾ ਸਿਸ਼ੋਧਿਆ ਫੜ ਲਿਆ ਸਾਡਾ ਫਲਾਨਾ ਫੜ ਲਿਆ ਸਾਡਾ ਫਲਾਨਾ ਬੰਦਾ ਅੰਦਰ ਕਰਤਾ ਅਸੀਂ ਗੱਲ ਕਹਿਦੇ ਹਾਂ ਵੀ ਜਿਹੜਾ ਬੰਦਾ ਵੀ ਇੱਥੇ ਪੰਜਾਬ ਦੇ ਹੱਤਾਂ ਦੀ ਗੱਲ ਕਰਦਾ ਜਿਹੜਾ ਬੰਦਾ ਆਵਾਜ਼ ਬੁਲੰ ਉਹੀ ਬੰਦੇ ਨੂੰ ਇਹ ਦਬਦੇ ਨੇ ਤੁਹਾਡੇ ਸਾਹਮਣੇ ਇੱਕ ਧਾਰਨਾ ਇਹ ਪਠਾਨ ਮਜਰਾ ਹੈ ਮੈਂ ਫਿਰ ਵੀ ਕਹਿਣਾ ਇਹ ਪਹਿਲੇ ਗੱਲ ਬੋਲਤੀ ਵੀ ਇਸ ਗੱਲ ਦੇ ਕਈ ਪਹਿਲੂ ਹੋ ਸਕਦੇ ਆ ਇਹ ਦੁਬਾਰਾ ਸਰਕਾਰ ਬਣਾਉਣ ਨੂੰ ਡਰਾਮਾ ਵੀ ਰਚ ਸਕਦੇ ਨੇ ਕਾਨੂੰ ਭਵੰਤ ਮਾਨ ਵੀ ਪਾ ਸਕਦਾ ਵੀ ਮੈਂ ਦੱਬਿਆ ਹੋਇਆ ਸੀਗਾ ਹੁਣ ਮੈਂ ਪੰਜਾਬ ਨਾਲ ਕੁਝ ਵੀ ਹੋ ਸਕਦਾ ਸਾਨੂੰ ਭਾਵਕ ਹੋ ਕੇ ਜਜ਼ਬਾਤੀ ਹੋ ਕੇ ਨਾ ਅਸੀਂ ਬਹੁਤਾ ਸੋਚਿਆ ਕਰਗੇ ਸੋ ਮੇਰਾ ਕਹਿਣ ਦਾ ਮਕਸਦ ਸਿਰਫ ਸੁਣਵਾਈ ਨਹੀਂ ਆ ਕਿ ਅਸਲ ਦੇ ਵਿੱਚ ਕੋਈ ਚੰਗਾ ਕੋਈ ਮਾੜਾ ਜਿਹੜੇ ਬੰਦੇ ਨੇ ਅੱਜ ਦਿੱਲੀ ਵਾਲਿਆਂ ਦੇ ਖਿਲਾਫ ਬੋਲਣ ਦੀ ਯਰਤ ਕੀਤੀ ਉਹਦੀ ਸਰਕਾਰ ਤੇ ਰਹਿ ਕੇ ਚਾਹੇ ਪਹਿਲਾਂ ਕਮਲਬਜੀ ਪ੍ਰਤਾਪ ਬੋਲਦਾ ਰਿਹਾ ਤਿੰਨ ਸਾਲ ਉਹਦੀ ਸੁਣਵਾਈ ਨਹੀਂ ਹੋਈ ਉਹ ਕੱਢ ਕੇ ਬਾਹਰ ਮਾਰਿਆ ਇਹ ਤਾਂ ਪਰਚੇ ਦੇ ਦੇ ਇੱਕ ਛੜ ਦੋ ਦੇਤੇ ਤੇ ਪਤਾ ਨਹੀਂ ਹਾਲੇ ਕੀ ਕਹਾਣੀ ਕਦੋਂ ਨੂੰ ਲਿਜਾਣਗੇ ਸਿਸ ਕਰਕੇ ਗੱਲ ਸਹੀ ਤੇ ਗੱਲ ਗਲਤ ਦੀ ਹੈ ਉਹ ਕਿਸੇ ਵੀ ਪਾਰਟੀ ਦਾ ਕੱਲ ਨੂੰ ਕਿਸੇ ਵੀ ਧਰ ਦੇ ਨਾਲ ਕਿਸੇ ਪਾਰਟੀ ਨਾਲ ਕੋਈ ਵੀ ਸਰਕਾਰ ਚਾਹੇ ਬੀਜੇਪੀ ਦੀ ਆ ਚਾਹੇ ਬੋਕਰ ਦੀ ਆ ਚਾਹੇ ਕੋਹ ਹੋਰ ਹੈ ਜਿਹੜਾ ਵੀ ਧੱਕਾ ਕਰਦਾ ਅਸੀਂ ਉਹਦੇ ਖਿਲਾਫ ਆ ਅਸੀਂ ਧੱਕੇ ਦੇ ਖਿਲਾਫ ਆ ਜ਼ੁਲਮ ਦੇ ਖਿਲਾਫ ਆ ਜਿਹੜੀ ਜਵਾਨ ਦੀ ਤਾਲਾਬੰਦੀ ਕੀਤੀ ਜਾ ਰਹੀ ਹੈ ਜਵਾਨਬੰਦੀ ਕੀਤੀ ਜਾ ਰਹੀ ਸੋ ਉਹਦੇ ਖਿਲਾਫ ਆ ਅਸੀਂ ਹੋਈ ਲੁੱਟ ਦੇ ਖਿਲਾਫ ਆ ਪਿੱ ਜਿਹੜਾ ਅਸੀਂ ਲੰਮੇ ਸਮੇਂ ਤੋਂ ਬੋਲ ਰਹੇ ਸੀ ਜਿੱਦਿਲੇ ਲੁੱਟ ਕੇ ਲੈ ਗਏ ਪੰਜਾਬ ਨੂੰ ਲੁੱਟ ਕੇ ਲੈ ਗਏ ਲੈਂਡ ਪੂਲਿੰਗ ਨੀਤੀ ਲੈ ਉਹਦਾਂ ਹੀ ਲੁੱਟਣ ਦੀ ਸਕੀਮ ਸੀਗੀ ਵੀ 25 ਤੋਂ 30 ਹਜ਼ਾਰ ਰੁਪਏ ਇਕੱਠਾ ਕਰ ਲਓ ਹੁਣ ਪੰਚਾਇਤੀ ਜ਼ਮੀਨਾਂ ਦੇ ਅੱਖ ਰੱਖ ਲਈ ਇਹ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਦਾ ਰਿਕਾਰਡ ਇਕੱਠਾ ਕਰਕੇ ਇਹਨੂੰ ਖੁੱਲੀ ਬੋਲੀ ਕਰਕੇ ਨਿਲਾਮ ਕਰ ਦੋ ਵੇਚ ਦਿਓ ਅਸੀਂ ਇਹਨਾਂ ਗੱਲਾਂ ਬਾਰੇ ਲੰਮਾ ਸਮਾਂ ਲੋਕਾਂ ਨੂੰ ਜਗਾਉਂਦੇ ਰਹੇ ਹਾਂ ਸचेत ਕਰਦੇ ਰਹੇ ਹਾਂ ਪੰਜਾਬ ਦੇ ਲੋਕੋ ਧੱਕੇ ਦੇ ਖਿਲਾਫ ਲੜਨਾ ਸਿੱਖੋ ਖੜਨਾ ਸਿੱਖੋ ਬੋਲਣਾ ਸਿੱਖੋ ਧੱਕਾ ਕਿਸੇ ਨਾਲ ਵੀ ਹੁੰਦਾ ਛੋੜੇ ਚਾਹੇ ਉਹਨਾਂ ਲੱਖ ਵਿਚਾਰਾਂ ਦਾ ਬਖਰੇਵਾ ਹੋਵੇ ਉਹਦੇ ਹੱਕ 'ਚ ਇੱਕ ਬਾਰੀ ਖੜਨਾ ਬਣਦਾ ਮਜਲੂਮ ਨਾਲ ਖੜੋ ਜ਼ੁਲਮ ਦੇ ਖਿਲਾਫ ਲੜੋ ਇਹੀ ਸਾਡਾ ਸਿਧਾਂਤ ਹੈ ਸਾਡੇ ਗੁਰੂਆਂ ਦੇ ਜਿਹੜੇ ਸਾਡੀ ਉਹਨਾਂ ਦੀ ਸੋਚ ਉਹਨਾਂ ਦੇ ਫਲਸਫੇ ਨੇ